The Gyan T V channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੰਮ੍ਰਿਤਪਾਲ ਸਿੰਘ ਦੀ ਘਰਵਾਲੀ ਨੇ ਭਾਈ ਸਾਹਿਬ ਨੂੰ ਜਿਤਾਉਣ ਲਈ ਔਰਤਾਂ ਨੂੰ ਇੱਕ ਖਾਸ ਪਲਾਨ ਬਣਾਇਆ ਹੈ। ਸੋ ਬੀਬੀਆਂ ਦੀਆਂ ਲਗਾਈਆਂ ਅੰਮ੍ਰਿਤਪਾਲ ਸਿੰਘ ਦੇ ਮੋਹਰਾਂ। ਜੀ ਹਾਂ, ਵੱਡੀ ਅਪਡੇਟ ਹੈ। ਅੰਮ੍ਰਿਤਪਾਲ ਸਿੰਘ ਦੇ ਪਤਨੀ ਜਿਹੜੇ ਨੇ ਬਿਲਕੁਲ ਉਹ ਚੋਣ ਮੈਦਾਨ ਦੇ ਵਿੱਚ ਨੇ। ਸੋ ਆਖਰ ਕਿਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਦੇ ਲਈ ਉਹ ਚੋਣ ਪ੍ਰਚਾਰ ਕਰ ਰਹੇ ਨੇ, ਉਹਨਾਂ ਦਾ ਪੂਰਾ ਪਰਿਵਾਰ ਜਿਹੜਾ ਹੈ ਉਹ ਹਲਕੇ ਦੌਰਾਨ ਵਿਚਰ ਰਿਹਾ ਹੈ, ਲੋਕਾਂ ਦੇ ਨਾਲ ਵਿਚਰ ਰਿਹਾ ਹੈ। ਸੋ ਜਿੱਥੇ ਕਿ ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਜਾ ਰਹੀਆਂ ਨੇ। ਅੰਮ੍ਰਿਤਪਾਲ ਸਿੰਘ ਦੇ ਜੋ ਘਰਵਾਲੀ ਨੇ, ਸੋ ਆਖਰ ਉਹ ਵੀ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਨੇ। ਸੋ ਕਿਸ ਤਰ੍ਹਾਂ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਆਪਣੇ ਪਤੀ ਅੰਮ੍ਰਿਤਪਾਲ ਸਿੰਘ ਦੀ ਚੋਣ ਮੁਹਿੰਮ ਦਾ ਪੂਰਾ ਹਿੱਸਾ ਬਣੇ ਹੋਏ ਨੇ। ਸੋ ਜਿੱਥੇ ਕਿ ਬੀਬੀਆਂ ਦੇ ਨਾਲ ਖਾਸ ਰਾਬਤੇ ਜਿਹੜੇ ਨੇ ਕੀਤੇ ਜਾ ਰਹੇ ਨੇ, ਭਾਈ ਸਾਹਿਬ ਦੀ ਮਾਤਾ ਦੇ ਵੱਲੋਂ ਵੀ ਬੀਬੀਆਂ ਦੇ ਨਾਲ ਰਾਬਤੇ ਨੇ। ਵੱਡੇ ਪੱਧਰ ਤੇ ਬੀਬੀਆਂ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਦੇ ਵਿੱਚ ਉਤਰਦੀਆਂ ਨਜ਼ਰ ਆ ਰਹੀਆਂ ਨੇ। ਹੁਣ ਨਾਲ ਹੀ ਜੇ ਗੱਲ ਕਰੀਏ, ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਨੇ, ਜਿੱਥੇ ਲਗਾਤਾਰ ਵਿਰੋਧੀਆਂ ਦੇ ਜਵਾਬ ਵੀ ਦੇ ਰਹੇ ਨੇ। ਅੰਮ੍ਰਿਤਪਾਲ ਸਿੰਘ ਦਾ ਆਰਐਸਐਸ ਨਾਲ ਕੀ ਕਨੈਕਸ਼ਨ ਹੈ? ਪਰਿਵਾਰ ਨੂੰ ਵਟੋਹਾ ਵਲਟੋਹਾ ਨੇ ਚੈਲੰਜ ਕੀਤਾ ਹੈ, ਜਿੱਥੇ ਮਰਜ਼ੀ ਕਰੋ ਬਹਿਸ। ਜੀ ਹਾਂ, ਉੱਥੇ ਹੀ ਦੂਜੇ ਪਾਸੇ ਪਰਿਵਾਰ ਵਾਲਿਆਂ ਨੇ ਦੱਸਿਆ ਹੈ ਕਿ ਕੱਲ੍ਹ ਤੱਕ ਇਹ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਦੇ ਵਿੱਚ ਸੀ, ਪਰ ਅੱਜ ਇਹ ਲੋਕ ਜਿਹੜੇ ਨੇ ਉਹ ਆਪ ਖੁਦ ਅੰਮ੍ਰਿਤਪਾਲ ਸਿੰਘ ਦੇ ਵਿਰੋਧੀ ਵਜੋਂ ਉੱਭਰ ਰਹੇ ਨੇ। ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ ਕਿਹਾ ਹੈ, ਵਿਰਸਾ ਸਿੰਘ ਵਲਟੋਹਾ ਕਹਿ ਰਹੇ ਨੇ ਕਿ ਆਖਰ ਅਸੀਂ ਆਪ ਖੁਦ ਜਿਹੜੇ ਅਸੀਂ ਲੱਗੇ ਹੋਏ ਹਾਂ ਅੰਮ੍ਰਿਤਪਾਲ ਸਿੰਘ ਦੀ ਚੋਣ ਮੁਹਿੰਮ ਦਾ, ਪਰ ਜਿਵੇਂ ਅੰਮ੍ਰਿਤਪਾਲ ਸਿੰਘ ਨੇ ਨਾਮਜ਼ਦਗੀ ਦਾਖਲ ਕੀਤੀ, ਅਸੀਂ ਉਹਨਾਂ ਦੀ ਚੋਣ ਦਾ ਹਿੱਸਾ ਬਣੇ ਹਾਂ ਚੋਣ ਮੈਦਾਨ ਦੇ ਵਿੱਚ, ਉਦੋਂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਹੈ ਸਾਡੇ ਖਿਲਾਫ ਬੋਲ ਰਿਹਾ ਹੈ। ਕਦੇ ਆਰਐਸਐਸ ਦਾ ਬੰਦਾ ਕਹਿੰਦੇ ਨੇ ਅੰਮ੍ਰਿਤਪਾਲ ਸਿੰਘ ਨੂੰ, ਕਦੇ ਕਿਸ ਪਾਰਟੀ ਦਾ, ਕਦੇ ਕਿਸ ਪਾਰਟੀ ਦਾ। ਜੀ ਹਾਂ, ਵਿਰਸਾ ਸਿੰਘ ਵਲਟੋਹਾ ਇਹ ਦੱਸਣ ਕਿ ਉਹਨਾਂ ਦੀ ਪੰਥ ਨੂੰ ਦੇਣ ਕੀ ਹੈ। ਜੀ ਹਾਂ, ਉਹਨਾਂ ਦੀ ਪੰਥ ਨੂੰ ਜਿਹੜੀ ਹੈ ਬਿਲਕੁਲ ਕੀ ਦੇਣ ਹੈ। ਸੋ ਇਹ ਬਿਲਕੁਲ ਜਿਹੜੇ ਨੇ ਸਾਫ਼ ਤੌਰ ਤੇ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਲਗਾਤਾਰ ਜੇ ਗੱਲ ਕਰੀਏ ਤਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਜਿਹੜਾ ਹੈ ਉਹ ਜੁੜਿਆ ਹੋਇਆ ਹੈ। ਸੋ ਕਿਸ ਤਰ੍ਹਾਂ ਚੋਣ ਮੈਦਾਨ ਦੇ ਵਿੱਚ ਪ੍ਰਚਾਰ ਕੀਤੇ ਜਾ ਰਹੇ ਨੇ। ਸੋ ਵੱਡੀ ਲੀਡ ਦੇ ਨਾਲ ਅੰਮ੍ਰਿਤਪਾਲ ਸਿੰਘ ਹਲਕ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਜਿੱਤ ਪ੍ਰਾਪਤ ਕਰਨਗੇ, ਵੱਡੀ ਗਿਣਤੀ ਦੇ ਵਿੱਚ ਜਿੱਤਣਗੇ। ਭਾਈ ਅੰਮ੍ਰਿਤਪਾਲ ਸਿੰਘ ਵੱਡੀ ਗਿਣਤੀ ਦੇ ਵਿੱਚ ਇੱਥੋਂ ਜਿੱਤ ਦਰਜ ਕਰਨਗੇ, ਵੱਡੇ ਅਨੁਮਾਨ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਜਿਸ ਤਰ੍ਹਾਂ ਬੀਬੀਆਂ ਜਿਹੜੀਆਂ ਨੇ ਸਾਥ ਦੇ ਰਹੀਆਂ ਨੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵਾਲਿਆਂ ਦਾ, ਇੱਥੋਂ ਦੇਖ ਕੇ ਪਤਾ ਲੱਗਦਾ ਹੈ ਕਿ ਬਹੁਤ ਪ੍ਰਤੀਸ਼ਤ ਵੋਟ ਜਿਹੜੀ ਹੈ ਉਹ ਬਿਲਕੁਲ ਬੀਬੀਆਂ ਦੀ ਹੋਵੇਗੀ। ਸੋ ਆਖਰ ਉਹਨਾਂ ਲੋਕਾਂ ਦੀ ਹੋਵੇਗੀ ਜਿਹੜੇ ਇਨਸਾਫ ਪਸੰਦ ਲੋਕ ਨੇ। ਸੋ ਵੱਡੀ ਗਿਣਤੀ ਦੇ ਵਿੱਚ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਬਾਕੀ ਉਮੀਦਵਾਰਾਂ ਦੀਆਂ ਸ਼ਾਇਦ ਜਿਹੜੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ ਤੇ ਵੱਡੀ ਲੀਡ ਦੇ ਨਾਲ ਇਤਿਹਾਸਕ ਜਿੱਤ ਦਰਜ ਕਰਨਗੇ ਅੰਮ੍ਰਿਤਪਾਲ ਸਿੰਘ। ਖਡੂਰ ਸਾਹਿਬ ਹਲਕਾ ਪੂਰਾ ਪੂਰਾ ਸਾਥ ਦੇਵੇਗਾ। ਪੂਰਾ ਮਨ ਬਣਾ ਕੇ ਬੈਠੇ ਆ ਲੋਕ ਕਿ ਅੰਮ੍ਰਿਤਪਾਲ ਸਿੰਘ ਦਾ ਸਾਥ ਜਿਹੜਾ ਹੈ ਉਹ ਬਿਲਕੁਲ ਦਿੱਤਾ ਜਾਵੇਗਾ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।